ਜਿਹੜੇ ਸਕੂਲ ਆਫ ਐਮੀਨੈਂਸ ਇੱਕ ਸੌ ਸਤਾਰਾਂ ਨੇ, ਉਹ ਚੋਂ ਅੱਸੀ ਕੁ ਚੁਣਾਂਗੇ ਜਿੱਥੇ ਰਿਜ਼ਲਟ, ਐਡਮਿਸ਼ਨ ਵਧੀਆ ਹੈ, ਕੈਬਨਿਟ 'ਚ ਪਾਸ ਕੀਤਾ ਹੈ। ਇੱਕ ਆਈਪੀਐਸ ਅਫਸਰ ਨੂੰ, ਇੱਕ IAS ਅਫਸਰ ਨੂੰ, ਆਈਐਫਐਸ ਅਫਸਰ ਨੂੰ, ਫੋਰੈਸਟ ਸਰਵਿਸ ਨੂੰ, ਵੱਡੇ ਅਫਸਰ ਜਿਹੜੇ ਨੇ ਜ਼ਿਲ੍ਹੇ ਦੇ, ਉਹਨੂੰ ਇੱਕ ਇੱਕ ਸਕੂਲ ਅਸੀਂ ਕਹਾਂਗੇ ਤੁਸੀਂ ਅਡਾਪਟ ਕਰ ਲਓ। ਤੁਸੀਂ ਹਫ਼ਤੇ 'ਚ ਇੱਕ ਦਿਨ ਉੱਥੇ ਸਕੂਲ 'ਚ ਜਾ ਕੇ ਆਉਣਾ ਹੈ, ਬੱਚਿਆਂ ਨਾਲ ਗੱਲਾਂ ਕਰਨੀਆਂ ਬਸ। ਜੇ ਕਿਸੇ ਨੇ ਪੁਲਿਸ 'ਚ ਜਾਣਾ ਹੈ, ਤੁਸੀਂ ਦੱਸ ਦੇਣਾ ਭਈ ਪੁਲਿਸ 'ਚ ਐਂ ਜਾਈਦਾ ਹੁੰਦਾ, ਮੈਂ ਵੀ ਪੁਲਿਸ 'ਚ ਐਂ ਗਿਆ ਸੀ, ਆਹ ਟੈਸਟ ਹੁੰਦਾ। ਉਹ ਬੱਚੇ ਦਾ ਹੌਸਲਾ ਵੱਧਦਾ, ਮੈਨੂੰ ਪੁਲਿਸ ਦੱਸ ਕੇ ਜਾਂਦੀ ਹੈ ਕਿ ਪੁਲਿਸ 'ਚ ਕਿਵੇਂ ਜਾਣਾ। ਕਿਸੇ ਨੇ ਕਹਿਣਾ ਮੈਂ ਡੀਸੀ ਬਣਨਾ, ਉਹ ਦੱਸ ਦੇਣ ਵੀ ਆਹ ਪੜ੍ਹਾਈ ਹੁੰਦੀ ਹੈ, ਇਹ ਤੋਂ ਬਾਅਦ ਇੰਨਾ ਪੜ੍ਹਨਾ ਪੈਂਦਾ, ਇੰਨੇ ਰੈਂਕ ਆ ਜਾਂਦੇ ਨੇ, ਇੰਨੇ ਰੈਂਕ ਤੱਕ ਤੁਹਾਡਾ ਜਿਹੜਾ ਫਿਰ ਸਿਲੈਕਸ਼ਨ ਹੋ ਜਾਂਦੀ ਹੈ, ਤਾਂ ਕਿ ਬੱਚਿਆਂ ਨੂੰ ਮੈਂਟਰ ਮਿਲ ਜਾਣ। ਫਿਰ ਜਦੋਂ ਇਹ ਕਾਮਯਾਬ ਹੋ ਗਿਆ, ਫਿਰ ਇਹਨੂੰ ਅਸੀਂ PCS ਲੈਵਲ ਤੱਕ ਲੈ ਜਾਵਾਂਗੇ, ਐਸਡੀਐਮ ਜਾਇਆ ਕਰਨ। ਫਿਰ ਹੋਰ ਵੱਡੇ ਅਫਸਰ ਜਿਹੜੇ ਨੇ ਉਹਨਾਂ ਨੂੰ ਭੇਜਿਆ ਕਰਾਂਗੇ ਕਿ ਸਕੂਲ ਇੱਕ ਇੱਕ ਲੈ ਲਓ ਤੁਸੀਂ, ਗੇਟ ਤੇ ਨਾਮ ਲਿਖਿਆ ਜਾਊਗਾ, "This school is mentored by ਫਲਾਨਾ ਫਲਾਨਾ ਆਫੀਸਰ।" ਔਰ ਜਦੋਂ ਤੁਸੀਂ ਜਾਓਗੇ ਪਿੰਡ 'ਚ, ਪਿੰਡ ਦੇ ਲੋਕ ਵੀ ਆਉਣਗੇ, ਪਿੰਡ ਦੇ ਲੋਕਾਂ ਨਾਲ ਮੁਲਾਕਾਤ ਹੋ ਜਾਊਗੀ, ਲੋਕਾਂ ਨਾਲ ਮੁਲਾਕਾਤ ਹੋ ਜਾਊਗੀ, ਉਹ ਕਹਿੰਦੇ ਐਸਐਸਪੀ ਸਾਡੇ ਬੱਚਿਆਂ ਨੂੰ ਦੱਸਣ ਆਉਂਦਾ ਯਾਰ, ਡੀਐਸਪੀ ਆਇਆ ਯਾਰ ਅੱਜ। ਸੋ ਉਹਦੇ ਨਾਲ ਬਹੁਤ ਲੋਕਾਂ 'ਚ ਜਿਹੜੀ ਆ ਡਰ ਪਿਆ ਹੋਇਆ ਬੈਠਾ, ਉਹ ਨਿਕਲ ਜੂਗਾ ਤੇ ਉਹਨਾਂ ਨੂੰ ਲੱਗੂਗਾ ਕਿ ਇਹ ਸਾਡੇ ਬੱਚਿਆਂ ਦੀ ਤਰੱਕੀ ਵਾਸਤੇ ਇੱਥੇ ਆਏ।